ਦੋਸਤੋ, ਤੁਸੀਂ ਸਾਰਿਆਂ ਨੇ ਟ੍ਰੇਨ ਦੇ ਵਿੱਚ ਸਫ਼ਰ ਤਾਂ ਕੀਤਾ ਹੀ ਹੋਵੇਗਾ ਅਤੇ ਤੁਹਾਡੇ ਮਨ ਦੇ ਵਿੱਚ ਕਦੇ ਨਾ ਕਦੇ ਇਹ ਖਿਆਲ ਜ਼ਰੂਰ ਆਇਆ ਹੋਵੇਗਾ ਕਿ ਜੇਕਰ ਟ੍ਰੇਨ ਦਾ ਡਰਾਈਵਰ ਸੋ ਜਾਵੇ ਤਾਂ ਕੀ ਹੋਵੇਗਾ। ਅਸੀਂ ਸਾਰੇ ਟ੍ਰੇਨ ਦੇ ਵਿੱਚ ਅਕਸਰ ਸਫ਼ਰ ਕਰਦੇ ਹੀ ਰਹਿੰਦੇ ਹਾਂ। ਆਪਾਂ ਆਪਣੇ ਮਨ ਵਿੱਚ ਬਹੁਤ ਸਾਰੇ ਸਵਾਲ ਪੈਦਾ ਕਰ ਲੈਂਦੇ ਹਾਂ, ਪਰ ਤੁਸੀਂ ਸੋਚ ਸਕਦੇ ਹੋ ਕਿ ਜੇਕਰ ਟ੍ਰੇਨ ਦਾ ਡਰਾਈਵਰ ਸੋ ਜਾਵੇ ਤਾਂ ਕੀ ਹੋਵੇਗਾ? ਹੁਣ ਤੁਸੀਂ ਸੋਚਦੇ ਹੋਵੋਗੇ ਕਿ ਜੇਕਰ ਚੱਲਦੀ ਟ੍ਰੇਨ ਦਾ ਡਰਾਈਵਰ ਸੋ ਜਾਵੇ ਤਾਂ ਬਹੁਤ ਵੱਡੀ ਦੁਰਘਟਨਾ ਹੋ ਜਾਵੇਗੀ। ਤੁਹਾਡਾ ਸੋਚਣਾ ਸਹੀ ਹੈ, ਪਰ ਤੁਹਾਨੂੰ ਅਸੀਂ ਇਹ ਦੱਸਦੇ ਹਾਂ, ਰੇਲਵੇ ਨੇ ਇਸ ਦਾ ਹੱਲ ਵੀ ਕੱਢ ਰੱਖਿਆ ਹੈ। ਟ੍ਰੇਨ ਦੇ ਵਿੱਚ ਟ੍ਰੇਨ ਡਰਾਈਵਰ ਤੋਂ ਬਿਨਾਂ ਲੋਕੋ ਪਾਇਲਟ ਅਤੇ ਅਸਿਸਟੈਂਟ ਹੁੰਦੇ ਹਨ। ਜੇਕਰ ਟ੍ਰੇਨ ਦਾ ਡਰਾਈਵਰ ਸੋ ਜਾਵੇ ਤਾਂ ਅਸਿਸਟੈਂਟ ਉਸ ਨੂੰ ਜਗਾਵੇਗਾ ਅਤੇ ਜੇਕਰ ਉਹ ਨਹੀਂ ਜਾਗਦਾ ਤਾਂ ਉਹ ਅਗਲੇ ਸਟੇਸ਼ਨ 'ਤੇ ਟ੍ਰੇਨ ਨੂੰ ਰੁਕਵਾ ਦੇਵੇਗਾ। ਫਿਰ ਇਹ ਸਭ ਉਹ ਸਟੇਸ਼ਨ ਮਾਸਟਰ ਨੂੰ ਦੱਸੇਗਾ ਅਤੇ ਸਟੇਸ਼ਨ ਮਾਸਟਰ ਨਵਾਂ ਡਰਾਈਵਰ ਉਸ ਟ੍ਰੇਨ ਵਿੱਚ ਭੇਜ ਦੇਵੇਗਾ। ਹੁਣ ਤੁਹਾਡੇ ਮਨ ਵਿੱਚ ਇੱਕ ਹੋਰ ਸਵਾਲ ਆਇਆ ਹੋਵੇਗਾ ਕਿ ਜੇਕਰ ਅਸਿਸਟੈਂਟ ਵੀ ਸੋ ਜਾਵੇ ਤਾਂ ਫਿਰ ਕੀ ਹੋਵੇਗਾ? ਜੇਕਰ ਇਹ ਦੋਵੇਂ ਸੋ ਜਾਂਦੇ ਹਨ ਤਾਂ ਟ੍ਰੇਨ ਦੇ ਵਿੱਚ ਇੱਕ ਵਿਜੀਲੈਂਸ ਸਿਸਟਮ ਲੱਗਿਆ ਹੋਵੇਗਾ। ਇਹ ਡਿਵਾਈਸ ਇਸ ਗੱਲ ਦਾ ਧਿਆਨ ਰੱਖਦੀ ਹੈ ਕਿ ਜੇਕਰ ਟ੍ਰੇਨ ਨੇ 1 ਮਿੰਟ ਦੇ ਅੰਦਰ ਸਪੀਡ ਵਧਾਉਣ ਲਈ ਟਰਾਡਲ ਨੂੰ ਨਹੀਂ ਵਧਾਇਆ ਅਤੇ ਨਾ ਹੀ ਘਟਾਇਆ ਅਤੇ ਨਾ ਹੀ ਬ੍ਰੇਕ ਲਗਾਏ ਅਤੇ ਨਾ ਹੀ ਹਾਰਨ ਵਜਾਇਆ, ਤਾਂ 17 ਸਕਿੰਟ ਦੇ ਅੰਦਰ ਇੱਕ ਆਡੀਓ ਵਿਜ਼ੂਅਲ ਇੰਡਕਸ਼ਨ ਆਉਂਦਾ ਹੈ, ਤਾਂ ਟ੍ਰੇਨ ਡਰਾਈਵਰ ਨੂੰ ਇੱਕ ਬਟਨ ਦੱਬ ਕੇ ਉਸ ਨੂੰ ਸਵੀਕਾਰ ਕਰਨਾ ਹੁੰਦਾ ਹੈ। ਜੇਕਰ ਉਹ ਅਜਿਹਾ ਨਹੀਂ ਕਰਦਾ ਹੈ ਤਾਂ ਅਗਲੇ 17 ਸਕਿੰਟ ਦੇ ਅੰਦਰ ਟ੍ਰੇਨ ਆਪਣੇ ਆਪ ਰੁਕ ਜਾਵੇਗੀ। ਇਸੇ ਤਰ੍ਹਾਂ ਭਾਰਤੀ ਰੇਲਵੇ ਕਿਸੇ ਵੱਡੇ ਹਾਦਸੇ ਹੋਣ ਤੋਂ ਬਚਾ ਲੈਂਦੀ ਹੈ। ਇਹ ਜ਼ਿਆਦਾਤਰ ਮਾਲ ਗਾਡੀਆਂ ਦੇ ਨਾਲ ਹੁੰਦਾ ਹੈ ਕਿਉਂਕਿ ਉਹਨਾਂ ਦੀ ਯਾਤਰਾ ਬਹੁਤ ਲੰਮੀ ਹੁੰਦੀ ਹੈ। ਟ੍ਰੇਨ ਡਰਾਈਵਰ ਵੀ ਇਨਸਾਨ ਹਨ, ਉਹਨਾਂ ਨੂੰ ਵੀ ਨੀਂਦ ਆ ਸਕਦੀ ਹੈ। ਦੋਸਤੋ, ਹੁਣ ਤੁਸੀਂ ਜਾਣ ਗਏ ਹੋਵੋਗੇ ਕਿ ਜੇਕਰ ਟ੍ਰੇਨ ਦਾ ਡਰਾਈਵਰ ਸੋ ਜਾਵੇ ਤਾਂ ਬਹੁਤ ਘੱਟ ਚਾਂਸ ਹਨ ਕਿ ਅਜਿਹੀ ਦੁਰਘਟਨਾ ਹੋਵੇ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਅਜਿਹੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।